ਇਸੇ ਪ੍ਰਕਾਰ ਜਿਨ੍ਹਾਂ ਦੇ ਮਨ 'ਚ ਗੁਰੂ ਦਾ ਪ੍ਰੇਮ ਹੈ, ਉਹ ਗੁਰੂ ਪਿਆਰਿਓ, ਉਹ ਮਹਾਂਪੁਰਖ ਧੰਨ ਬਾਬਾ ਠਾਕੁਰ ਸਿੰਘ ਸਾਹਿਬ ਜੀ ਸਾਰੀ ਦਿਹਾੜੀ ਨਾਮ ਜਪਣਾ। ਜੇ ਬਹੁਤਾ ਕੋਈ ਵਿਹਾਰਾਂ ਵਾਲਾ ਆ ਕੇ, ਕਈ ਵਾਰੀ ਹੁੰਦਾ ਦੇਖਿਆ, ਅੱਖੀਂ ਵੇਖਿਆ, ਬਚਨ ਮਹਾਂਪੁਰਖਾਂ ਦਾ ਮੰਨਣਾ ਨਹੀਂ ਤੇ ਕਹਿਣਾ ਜੀ ਮੈਂ ਬੜਾ ਦੁਖੀ ਹਾਂ, ਮੈਨੂੰ ਆਹ ਜਾਂ ਮੇਰੀ ਆਹ ਭਾਵਨਾ ਨਹੀਂ ਪੂਰੀ ਹੋ ਰਹੀ, ਮੇਰੀ ਇੱਛਾ ਨਹੀਂ ਪੂਰੀ ਹੋ ਰਹੀ। ਜੇ ਕਹਿਣਾ ਇੰਨੀ ਬਾਣੀ ਪੜ੍ਹੋ ਜਾਂ ਆਹ ਜਾਪ ਕਰੋ ਜਾਂ ਵਚਨ ਮੰਨੋ, ਨਹੀਂ ਮੰਨਣਾ। ਐਵੇਂ ਆ ਕੇ ਸੋ ਮਹਾਂਪੁਰਖਾਂ ਦੇ ਕੋਲ ਆਪਣੇ ਉਹੀ ਬਾਤਾਂ ਆਮ ਬੋਲੀ 'ਚ ਕਹਿੰਦੇ ਰੋਣੇ ਰੋਈ ਜਾਣੇ। ਕਈ ਵਾਰੀ ਇਹੋ ਜਿਹੇ ਸੁਭਾਅ ਵਾਲੇ ਜੇ ਕੋਈ ਕੋਲ ਬੈਠਾ ਤੇ ਮਹਾਂਪੁਰਖਾਂ ਨੇ ਨਾ ਲੇਟ ਜਾਣਾ ਤੇ ਉਹਨੇ ਸਮਝਣਾ ਕਿ ਹੁਣ ਬਾਬਾ ਜੀ ਤੇ ਆਰਾਮ ਕਰਨ ਲੱਗ ਪਏ, ਸੌਂ ਗਏ, ਹੁਣ ਪਤਾ ਨਹੀਂ ਕਦੋਂ ਉੱਠਣਗੇ। ਫੇਰ ਉਹਨੇ ਆਪਣੇ ਉੱਥੋਂ ਪਾਸੇ ਹੋ ਜਾਣਾ, ਜਾ ਕੇ ਆਰਾਮ ਜਿੱਥੇ ਵੀ ਉਹਨੇ ਕਾਰਜ ਕਰਨਾ ਚਲੇ ਜਾਂਦੇ ਸੌਣਾ। ਫੇਰ ਮਹਾਂਪੁਰਖਾਂ ਨੇ ਉਸੇ ਵੇਲੇ ਉੱਠ ਕੇ ਤੇ ਫੇਰ ਰਾਮ ਸੋ ਨਾਮ ਜਪਣ ਲੱਗ ਪੈਣਾ, ਤੁਰਨ ਫਿਰ ਤੁਰ ਫਿਰ ਕਰਕੇ ਜਾਂ ਉਹ ਖਲੋ ਕਰਕੇ। ਔਰ ਵਚਨ ਕਰਨੇ ਕਿ ਸਿੰਘੋ, ਇਹ ਜੋ ਰਾਤ ਰੱਬ ਨੇ ਬਣਾਈ ਆ ਨਾ, ਇਹ ਸੌਂ ਕੇ ਗੁਜ਼ਾਰਨ ਵਾਸਤੇ ਨਹੀਂ ਬਣਾਈ, ਇਹ ਨਾਮ ਜਪਣ ਵਾਸਤੇ ਆ। ਦਿਨ ਜਿਹੜਾ ਇਹਦੇ ਵਿੱਚ ਹੋਰ ਕਾਰ ਵਿਹਾਰ ਕਰਨੇ, ਦਸਾਂ ਨੌਹਾਂ ਦੀ ਕਿਰਤ ਕਰਨੀ, ਪਰ ਰਾਤ ਭਿੰਨੀ ਰੈਣੜੀਏ ਚਮਕਨ ਤਾਰੇ, ਜਾਗਹਿ ਸੰਤ ਜਨਾ ਮੇਰੇ ਰਾਮ ਪਿਆਰੇ, ਰਾਮ ਪਿਆਰੇ ਸਦਾ ਜਾਗਹਿ, ਨਾਮ ਸਿਮਰਹਿ ਅਨੰਦਨੋ, ਚਰਨ ਕਮਲ ਧਿਆਨ ਹਿਰਦੈ, ਪ੍ਰਭ ਵਿਸਰ ਨਾਹੀ ਇਕ ਖਿਨੋ। ਗੁਰੂ ਪਿਆਰਿਓ, ਉਹਨਾਂ ਮਹਾਂਪੁਰਖਾਂ ਦੇ ਆ ਜੋ ਬਚਨ ਦਾ ਅਰਥ ਸੁਣਾ ਰਿਹਾ ਨਾ, ਸਾਰਿਆਂ ਨੂੰ ਸਾਂਝੇ ਬਚਨ ਕਰਦੇ ਕਿ ਆ ਨਾਮ ਜਪੋ, ਰਾਤ ਅੰਮ੍ਰਿਤ ਵੇਲਾ ਖਾਸ ਕਰਕੇ ਇਹ ਸੌਂ ਕੇ ਨਹੀਂ ਗਵਾਉਣਾ, ਸਾਰੀ ਰਾਤ ਜਾਗਿਆ ਜਾਏ, ਸਾਰੇ ਸਮੇਂ ਜਾਗ ਕਰਕੇ ਵਾਹਿਗੁਰੂ ਦਾ ਸਿਮਰਨ ਕਰੋ। ਇਹ ਰਾਤ ਪਰਮੇਸ਼ਰ ਨੇ ਬਣਾਈ ਇਸੇ ਕਰਕੇ ਆ ਕਿ ਇਕਾਂਤ ਅਵਸਥਾ ਵਿੱਚ ਵਾਹਿਗੁਰੂ ਦਾ ਸਿਮਰਨ ਕੀਤਾ ਜਾਏ। ਭਾਵੇਂ ਸਾਥੋਂ ਇਹ ਕਮਾਇਆ ਨਹੀਂ ਜਾਂਦਾ, ਉਹਨਾਂ ਕਮਾਇਆ ਨਹੀਂ ਗਿਆ, ਪਰ ਚੇਤੇ ਅਜੇ ਵੀ ਮਹਾਰਾਜ ਕਿਰਪਾ ਕਰਨਾ, ਅਸੀਂ ਸਾਰੇ ਹੀ ਚੇਤੇ ਕਰੀਏ, ਕੁਝ ਨਾ ਕਦੇ ਨਾ ਕਦੇ ਅਸਰ ਤੇ ਹੋਊਗਾ ਹੀ। ਜਿਹੜੀ ਚੀਜ਼ ਚੇਤੇ 'ਚ ਆ ਨਾ, ਇਹ ਬਚਨ ਸੁਣਾਉਣ ਦਾ ਮਤਲਬ ਵੀ ਇਹੋ ਆ ਕਿ ਚੇਤੇ 'ਚ ਰੱਖੀਏ। ਚੇਤੇ ਵਿੱਚ ਜਿਹੜੀ ਚੀਜ਼ ਆ ਉਹਦਾ ਜ਼ਰੂਰ ਅਸਰ ਹੋ ਜਾਂਦਾ, ਥੋੜ੍ਹਾ ਹੋਵੇ ਬਹੁਤਾ ਹੋਵੇ। ਮਨ ਜਿਹੜਾ ਕਿਸੇ ਵੇਲੇ ਉਧਰ ਨੂੰ ਤੁਰ ਹੀ ਪੈਂਦਾ।